ਜੋ ਨੀਲੇ ਦੇ ਪੌੜ ਚੁਸਮਿਆ।
ਓ ਦੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਪਹਿਲਾਂ ਵੀ ਰਣਜੀਤ ਨਗਾਰਾ ਵਿੱਚ ਪਹਾੜਾਂ ਵੱਜਦੇ ਰਹੇ, ਪਹਿਲਾਂ ਵੀ ਰਣਜੀਤ ਨਗਾਰੇ ਵਿੱਚ ਪਹਾੜਾਂ ਵੱਜਦੇ ਰਹੇ, ਪਹਿਲਾਂ ਵੀ ਤਮਲ ਸਿਰਾਂ ਦੇ ਚੜ ਚੜ ਕੇ ਹੀ ਲੱਗਦੇ ਰਹੇ, ਪਹਿਲਾਂ ਵੀ ਤਮਲ ਸਿਰਾਂ ਦੇ।
ਝੰਡੇ ਬੁੰਗੇ ਢਾਲਾਂ ਨੇਜੇ ਸਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਅੱਜ ਵੀ ਪੱਗਾਂ ਦੇ ਵਿੱਚ ਬਹੁਤਿਆਂ ਉਦਾਂ ਹੀ ਸਿਰ ਫਸਾਏ ਨੇ, ਆਪਣਿਆਂ ਤੋਂ ਆਪਣਿਆਂ ਹੀ ਆਪਣੇ ਬਹੁਤ ਮਰਾਏ ਨੇ, ਆਪਣਿਆਂ ਤੋਂ ਆਪਣਿਆਂ ਹੀ।
ਓ ਜੋ ਸ਼ੰਭਾਂ ਵਿੱਚ ਹੈਲੀਕਾਪਟਰ ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਕਈ ਵਾਰੀ ਤਾਂ ਮਾਰ ਮੁਕਾ ਤੇ ਤਾਂ ਅੱਜ ਵੀ ਜਿਉਂਦੇ ਨੇ, ਕਿੱਥੋਂ ਫੰਡੰਗੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡੰਗੇ ਆਉਂਦੇ ਕਹਿੰਦੇ, ਕਿੱਥੋਂ ਲੰਗਰ ਲਾਉਂਦੇ ਨੇ, ਕਿੱਥੋਂ ਫੰਡੰਗੇ ਆਉਂਦੇ ਕਹਿੰਦੇ।
ਸਿੱਖੀ ਸਿੱਖ ਸਿੱਖਾਂ ਨੇ ਜੋ ਵੀ ਤਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਹਾਲੇ ਤਾਂ ਬਾਜਾਂ ਵਾਲੇ ਦਾ ਸੱਪ ਕੁੰਡਲੀਆ ਜਿਉਂਦਾ ਏ, ਬਾਕੀ ਕਿਰਪਾ ਸਰੂਪ ਵਾਲੀ ਤੇ ਕਰਕੇ ਛੰਦ ਲਖਾਉਂਦਾ ਏ, ਬਾਕੀ ਕਿਰਪਾ ਸਰੂਪ ਵਾਲੀ ਤੇ।
ਤਾਜ ਬਾਜ ਤੇ ਰਾਜ ਤੀਰਿਆ ਚਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ ਦਾੜੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਕਿੱਦਾਂ ਕਿੱਦਾਂ ਕੱਲਾ ਕੱਲਾ 1.25 ਲੱਖ ਨਾਲ ਲੜਦਾ ਏ, ਕਿੱਦਾਂ ਕੋਈ ਸਿਰ ਲੱਥਿਆ ਵੀ ਵਾੜ ਖੰਡਿਆਂ ਦੀ ਧਰਦਾ ਏ, ਕਿੱਦਾਂ ਕੋਈ ਸਿਰ ਲੱਥਿਆ ਵੀ।
ਓ ਨਾਗਣੀਆਂ ਨਾ ਸਿਰ ਹਾਥੀ ਦੇ ਪਾੜੇ ਰੜਕਣ ਵੈਰੀ ਨੂੰ, ਬਾਣੀ।
ਬਾਣੀ ਬਾਣਾ ਗੋਲ ਦਮਾਲੇ ਦਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਇਹ ਬੜਿਆਂ ਨੂੰ ਰੜਕਦੇ ਰਹੇ, ਅੱਜ ਵੀ ਬਹੁਤ ਸਾਰਿਆਂ ਨੂੰ ਰੜਕਦੇ ਆ। ਜਿਨ੍ਹਾਂ ਨੂੰ ਪਹਿਲਾਂ ਰੜਕਦੇ ਸੀ, ਅੱਜ ਉਹ ਰੜਕਦੇ ਨਹੀਂ, ਤੇ ਰੜਕਣਾ ਇਹਨਾਂ ਵੀ ਨਹੀਂ। ਆਖੋ ਸਤਨਾਮ। ਬੋਲੇ ਸੋ ਨਿਹਾਲ। ਇਹ ਖਾਲਸਾ ਅਕਾਲ ਪੁਰਖ ਪਰਮਾਤਮਾ ਦੀ ਪ੍ਰਗਟ ਫੌਜ ਹੈ। ਸਤਿਗੁਰਾਂ ਨੇ ਕਿਹਾ ਸੀ, "ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।" ਜਦੋਂ ਪਰਮਾਤਮਾ ਮੌਜ ਵਿੱਚ ਆਇਆ, ਫਿਰ ਖਾਲਸਾ ਪ੍ਰਗਟ ਹੋਇਆ। ਸਾਡਾ ਗੁਰੂ ਵੀ ਪ੍ਰਗਟ ਹੋਇਆ ਤੇ ਖਾਲਸਾ ਵੀ ਪ੍ਰਗਟ ਹੋਇਆ। ਇਹਨੂੰ ਕੋਈ ਦੁਨੀਆ ਦੀ ਤਾਕਤ, ਕੋਈ ਦੁਨੀਆ ਦੀ ਸਰਕਾਰ, ਕੋਈ ਦੁਨੀਆ ਦੀ ਸ਼ਕਤੀ ਕਦੇ ਖਤਮ ਨਹੀਂ ਕਰ ਸਕੇਗੀ। ਖਾਲਸਾ ਅਮਰ ਹੈ, ਚੜ੍ਹਦੀ ਕਲਾ ਵਿੱਚ ਰਿਹਾ ਤੇ ਚੜ੍ਹਦੀ ਕਲਾ ਵਿੱਚ ਰਹੇਗਾ। ਆਓ, ਸਮਾਪਤੀ ਉੱਤੇ ਇੱਕ ਅਰਦਾਸ ਰੂਪੀ ਕਵਿਤਾ ਤੁਹਾਡੀ ਸੇਵਾ ਵਿੱਚ ਕਹਿਣ ਲੱਗੇ। ਜਿਵੇਂ ਜਦੋਂ ਅਰਦਾਸ ਹੋਣੀ ਆ ਨਾ, ਤੇ ਅਰਦਾਸ ਦੀ ਸਮਾਪਤੀ ਪਤਾ ਕਿੱਥੇ ਹੁੰਦੀ ਆ? ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕੋਈ ਸਿੱਖ ਵਰਗਾ ਹੋ ਸਕਦਾ ਦੁਨੀਆ ਵਿੱਚ? ਲੱਖ ਜ਼ਾਲਮ ਤੋਪਾਂ ਨਾਲ ਹਮਲੇ ਕਰਨ, ਟੈਂਕਾਂ ਨਾਲ ਹਮਲੇ ਕਰਨ, ਸਾਡੇ ਕੁਝ ਲੋਕਾਂ ਨੂੰ ਲਾਲਚ ਦੇ ਕੇ ਖਰੀਦ ਲੈਣ, ਭਰਾਵਾਂ ਨੂੰ ਭਰਾਵਾਂ ਨਾਲ ਲੜਾ ਦੇਣ, ਜਿੰਨੇ ਮਰਜ਼ੀ ਸਾਡੇ ਉੱਤੇ ਜ਼ਾਲਮਾਨਾ ਹਮਲੇ ਕਰਨ, ਸਾਡੇ ਵਿਰੋਧੀ ਬਣ ਜਾਣ, ਦੁਸ਼ਮਣ ਬਣੇ ਰਹਿਣ, ਪਰ ਸਿੱਖ ਕਿੰਨਾ ਨਿਰਵੈਰ ਹੈ। ਸਿੱਖ ਅਰਦਾਸ ਕਰਦਾ, ਕਹਿੰਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਦੀ ਨਜ਼ਰ ਵਿੱਚ ਉਹਦਾ ਦੁਸ਼ਮਣ ਹੀ ਕੋਈ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤਾਂ ਖਾਲਸੇ ਦੀ ਅੱਜ ਚੜ੍ਹਦੀ ਕਲਾ, ਕਿਉਂਕਿ ਸਿੱਖ ਆਪਣੀ ਸੋਚ ਵਿੱਚ ਕਿਸੇ ਨੂੰ ਦੁਸ਼ਮਣ ਨਹੀਂ ਮੰਨਦਾ। ਹਾਂ, ਜਿਹੜਾ ਕੋਈ ਦੁਸ਼ਮਣੀ ਪਾਲ ਲੈ ਚੜ੍ਹ ਕੇ ਆਏ, ਹਮਲਾਵਰ ਹੋਏ, ਆਪਣੀ ਸਵੈ ਰੱਖਿਆ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਮੁਕਾਬਲਾ ਕੀਤਾ ਡਟ ਕੇ ਜ਼ੁਲਮ ਦਾ, ਜ਼ਾਲਮ ਦਾ, ਤੇ ਖਾਲਸਾ ਵੀ ਕਰਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਫਰਜ਼ ਬਣਦਾ। ਆਓ, ਅਰਦਾਸ ਰੂਪੀ ਕਵਿਤਾ ਹੈ ਪੰਜਾਬ ਦੀ ਚੜ੍ਹਦੀ ਕਲਾ ਵਾਸਤੇ, ਜਿਸ ਕਵਿਤਾ ਨੂੰ ਤੁਸੀਂ ਸੁਨੇਹੇ ਦੇ ਰੂਪ ਵਿੱਚ ਸੁਣਦੇ ਹੋ ਨੈਟ ਉੱਤੇ, ਭਾਈ ਮਨਜੀਤ ਸਿੰਘ ਸੋਹੀ ਦੀ ਆਵਾਜ਼ ਵਿੱਚ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹਿ ਪੰਜਾਬ। ਆ ਤੁਸੀਂ ਥੋੜ੍ਹੇ ਦਿਨ ਪਹਿਲਾਂ ਤੋਂ ਵੇਖ ਰਹੇ ਹੋ ਨਾ, ਪੰਜਾਬ ਵਿੱਚ ਕਿੰਨਾ ਖੂਨ ਖਰਾਬਾ ਹੋ ਰਿਹਾ, ਦਿਨ ਦਿਹਾੜੇ ਨੌਜਵਾਨਾਂ ਦੇ ਕਤਲ ਹੋ ਰਹੇ। ਆ ਸਰਪੰਚੀ ਦੇ ਚਾਅ ਵਿੱਚ ਭਰਾ ਭਰਾਵਾਂ ਦੀਆਂ ਪੱਗਾਂ ਲਾਹੀ ਜਾ ਰਹੇ। ਜਿਹੜੇ ਸਿੱਖ ਲੋਕਾਂ ਦੀ ਇੱਜ਼ਤ ਦੇ ਰਾਖੇ, ਦੂਜਿਆਂ ਦੀ ਪੱਤ ਬਚਾਉਣ ਵਾਲੇ, ਇੱਜ਼ਤ ਬਚਾਉਣ ਵਾਲੇ, ਉਹਨਾਂ ਦੀਆਂ ਆਪਣਿਆਂ ਦੇ ਹੱਥੋਂ ਆਪਣਿਆਂ ਦੀਆਂ ਪੱਗਾਂ ਲਹਿ ਰਹੀਆਂ ਨੇ ਇੱਕ ਸਰਪੰਚੀ ਕਰਕੇ। ਭਰਾਓ, ਇਹ ਸਰਪੰਚੀਆਂ ਪੰਚੀਆਂ ਆਉਣ ਜਾਣ ਵਾਲੀਆਂ ਨੇ, ਭਰਾ ਨਹੀਂ ਜੇ ਲੱਭਦੇ, ਸ਼ਰੀਕਾ ਭਾਈਚਾਰਾ ਨਹੀਂ ਜੇ ਲੱਭਦਾ। ਪਿੰਡ ਵਾਲਿਆਂ ਨੇ ਜਿੱਥੇ ਖਲੋ ਜਾਣਾ ਨਾ, ਉੱਥੇ ਹੋਰ ਕੋਈ ਨਹੀਂ ਜੇ ਖਲੋਂਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪਣਿਆਂ ਨੂੰ ਪਹਿਲ ਦਿਓ। ਜੇਹੜੇ ਰਾਜਨੀਤਿਕ ਲੋਕ ਤੁਹਾਡੇ ਨਾਲ ਚਾਲਾਂ ਖੇਡਦੇ ਨੇ, ਉਹਨਾਂ ਦੀਆਂ ਚਾਲਾਂ ਸਮਝੋ। ਕਿੰਨਿਆਂ ਨੇ ਚਾਲਾਂ ਖੇਡੀਆਂ ਤੁਹਾਡੇ ਨਾਲ, ਅਸੀਂ ਕਿੰਨਿਆਂ ਦੇ ਹੱਥਾਂ ਵਿੱਚ ਸਾਡੇ ਭਰਾਵਾਂ ਨੇ ਖੇਲ ਖੇਲ ਕੇ ਵੇਖ ਲਿਆ। ਹੁਣ ਤੇ ਆਪਣੀ ਸੋਚ ਨੂੰ ਬਦਲ ਲਈਏ। ਚਾਹੀਦੀ ਆ ਸਰਬਸੰਮਤੀ ਪਿੰਡ ਦੀ ਹੋਣੀ, ਪਰ ਉਹ ਪਿੰਡ ਵਿੱਚ ਹੋਣੀ ਚਾਹੀਦੀ। ਪਿਛਲੀ ਵਾਰੀ ਵੀ ਪਰਨੇ ਤਹਿਸੀਲਾਂ ਵਿੱਚੋਂ ਪਾ ਕੇ ਪਿੰਡਾਂ ਨੂੰ ਘੱਲ, ਕਈ ਕਹਿੰਦੇ ਸਰੋਪੇ, ਸਰੋਪੇ ਨਹੀਂ ਹੁੰਦੇ। ਪਰਨੇ ਪਾ ਕੇ ਪਿੰਡਾਂ ਨੂੰ ਘੱਲ ਦੇਣੇ। ਸਰੋਪਾ ਹੈ ਗੁਰੂ ਦੀ ਹਜ਼ੂਰੀ ਵਿੱਚ ਜਿਹੜਾ ਮਿਲਦਾ। ਸਿਰੋਪਾਉ, ਜਿਹਦੇ ਗਲ ਵਿੱਚ ਬਖਸ਼ਿਸ਼ ਹੋ ਰਹੀ ਆ, ਉਹਦੀ ਵੀ ਪੱਤ ਢੱਕੇਗਾ ਤੇ ਜਿੱਥੇ ਉਹ ਜਾਏਗਾ, ਉਹਦੀ ਸੋਚ ਵਿੱਚ ਵੀ ਇਹ ਸੋਚ ਬਣੇਗੀ, ਉਹ ਕਿਸੇ ਦੀ ਪੱਤ ਉਛਾਲੇਗਾ ਨਹੀਂ, ਕਿਸੇ ਦੀ ਪੱਤ ਢੱਕਣ ਦਾ ਯਤਨ ਕਰੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਸਿਰੋਪਾਉ ਹੈ, ਬੜੀ ਵੱਡੀ ਬਖਸ਼ਿਸ਼ ਹੈ ਗੁਰੂ। ਆਓ, ਅਰਦਾਸ ਰੂਪੀ ਕਵਿਤਾ ਹੈ ਕਿ ਪਾਤਸ਼ਾਹ, ਇੱਕ ਤੇ ਆ ਹੁਣ ਝੋਨਾ ਆ ਰਿਹਾ, ਮੌਸਮ ਚੰਗਾ ਹੋਵੇ, ਜ਼ਿਮੀਂਦਾਰਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਮੰਡੀਆਂ ਵਿੱਚ ਵਿਕੇ, ਜ਼ਿਮੀਂਦਾਰ ਹੱਸਦਾ ਹੱਸਦਾ ਆਪਣੇ ਘਰ ਨੂੰ ਆਵੇ। ਇਸ ਧਰਤੀ ਤੇ ਜਿਹੜਾ ਨਸ਼ਿਆਂ ਦਾ ਦਰਿਆ ਵਹਿ ਰਿਹਾ ਹੈ, ਪਾਤਸ਼ਾਹ ਉਹਨੂੰ ਠੱਲ੍ਹ ਪਾਈਂ, ਤੇ ਜਿਹੜੇ ਲੋਕ ਚਲਾਕੀਆਂ ਚਾਤਰ ਲੋਕ ਸਾਡੇ ਨਾਲ ਖੇਡਦੇ ਆ, ਉਹਨਾਂ ਦੀਆਂ ਚਾਲਾਂ ਨੂੰ ਸਮਝਣ ਦੀ ਸਾਨੂੰ ਸੋਚ ਬਖਸ਼ੀਂ। ਬੜੀ ਪਿਆਰੀ ਨਜ਼ਮ ਹੈ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ 'ਚ।
ਖੁਸ਼ੀਆਂ ਦਾ ਰਾਗ ਗੂੰਜੇ ਬਾਬੇ ਦੀ ਰਬਾਬ ਚੋਂ।
ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ। ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ।
ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ।
ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ।
ਮਾਵਾਂ ਦੀਆਂ ਅੱਖਾਂ ਵਿੱਚੋਂ ਹੰਝੂ ਕਦੇ ਚੋਣ ਨਾ।
ਪੁੱਤਾਂ ਦੀਆਂ ਲਾਸ਼ਾਂ ਬਾਪੂ ਮੋਢਿਆਂ ਤੇ ਢੋਣ ਨਾ।
ਨਿਕਲੇ ਜਵਾਨੀ ਬਾਹਰ ਚਿੱਟੇ ਦੇ ਸੈਲਾਬ ਚੋਂ।
ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ, ਸੁੱਖ ਦਾ ਸੁਨੇਹਾ ਆਵੇ ਰੰਗੀਲੇ ਪੰਜਾਬ ਤੋਂ।
ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ।
ਵੇਲੇ ਨਾਲ ਸਾਂਭੇ ਜਾਣ ਸਾਰਾ ਸਾਲ ਖਾਣੇ ਜੋ।
ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ।
ਵੇਲੇ ਨਾਲ ਸਾਂਭੇ ਜਾਣ ਸਾਰਾ ਸਾਲ ਖਾਣੇ ਜੋ।
ਫਸਲਾਂ ਬਚਾਈ ਰੱਖੀਂ ਮੌਸਮ ਖਰਾਬ ਤੋਂ।
ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ।